ਭਵਿੱਖ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਹਲਕਾ ਮਜੀਠਾ ਦੇ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਦੇ ਗ੍ਰਹਿ ਵਿਖੇ ਜਗਦੀਪ ਸਿੰਘ ਗੋਗਾ ਦੀ ਅਗਵਾਈ ਹੇਠ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਕਾਂਗਰਸੀ ਵਰਕਰਾਂ ਨੇ ਹਿੱਸਾ ਲਿਆ ਅਤੇ ਚੋਣ ਨਾਮਜ਼ਦਗੀਆਂ ਨੂੰ ਲੈ ਕੇ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਪਰਮਜੀਤ ਸਿੰਘ ਪੰਮਾ ਪ੍ਰਧਾਨ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਕਿਸੇ ਵੀ ਕਾਂਗਰਸੀ ਵਰਕਰ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਹਨਾਂ ਨੇ ਆਖਿਆ ਕਿ ਅਗਰ ਕਿਸੇ ਵੀ ਕਾਂਗਰਸੀ ਵਰਕਰ ਨੂੰ ਕੋਈ ਮੁਸ਼ਕਲ ਆਉਂਦੀ ਹੈ ਜਾਂ ਉਸ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਕਾਂਗਰਸੀ ਪਾਰਟੀ ਜੋ ਹੈ ਉਸ ਦਾ ਸਖਤ ਵਿਰੋਧ ਕਰੇਗੀ ਅਤੇ ਆਪਣੇ ਵਰਕਰ ਦੇ ਨਾਲ ਖੜਾ ਰਹੇਗੀ।
ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ, ਕਾਂਗਰਸ ਪਾਰਟੀ ਹਲਕਾ ਮਜੀਠਾ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਮੀਡੀਆ ਵਾਲੇ ਵੀਰਾਂ ਦਾ। ਮੈਂ ਇੱਕ ਆਪਣੇ ਮਜੀਠੇ ਹਲਕੇ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮਾਨਯੋਗ ਪ੍ਰਧਾਨ ਕਾਂਗਰਸ ਪਾਰਟੀ ਪੰਜਾਬ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕਿ ਕਿਸੇ ਵੀ ਕਾਂਗਰਸੀ ਵਰਕਰ ਨਾਲ ਕਿਸੇ ਵੀ ਪਿੰਡ ਵਿੱਚ ਕੋਈ ਧੱਕੇਸ਼ਾਹੀ ਨਹੀਂ ਸਹਿਣ ਕੀਤੀ ਜਾਵੇਗੀ। ਉਸ ਹਰ ਸਰਕਾਰੀ ਧੱਕੇਸ਼ਾਹੀ ਦਾ ਡਟ ਕੇ ਜਵਾਬ ਦਿੱਤਾ ਜਾਵੇਗਾ।
ਜੀ, ਇਸ ਤੋਂ ਇਲਾਵਾ ਹੋਰ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਡਿਸੀਜਨ ਲਏ ਗਏ, ਜੋ ਫੈਸਲੇ ਲਏ ਗਏ ਆ ਜੀ ਵਰਕਰਸ ਵੱਲੋਂ?
ਸੁਣਨ ਵਿੱਚ ਇਹ ਵੀ ਆਇਆ ਕਿ ਕਈਆਂ ਪਿੰਡਾਂ ਵਿੱਚ ਜਾਣਬੁੱਝ ਕੇ ਛੇੜਛਾੜ ਕੀਤੀ ਗਈ ਆ ਤਾਂ ਕਿ ਕਾਂਗਰਸ ਪਾਰਟੀ ਦੇ ਸਰਪੰਚ ਪੰਚ ਸਾਹਿਬਾਨ ਨੂੰ ਜਿੱਤ ਪ੍ਰਾਪਤ ਕਰਨ ਤੋਂ ਰੋਕਿਆ ਜਾ ਸਕੇ, ਪਰ ਫਿਰ ਵੀ ਕਾਂਗਰਸ ਪਾਰਟੀ ਦੇ ਵਰਕਰ ਬੜੀ ਚੜ੍ਹਦੀ ਕਲਾ ਵਿੱਚ ਨੇ। ਉਹ ਹਰ ਪਿੰਡ ਵਿੱਚੋਂ ਜਿੱਤ ਪ੍ਰਾਪਤ ਕਰਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਉਣਗੇ।
ਆਪਣੇ ਵੱਲੋਂ ਜਾਂ ਕਾਂਗਰਸ ਹਾਈ ਕਮਾਂਡ ਵੱਲੋਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਵਰਕਰ ਸਾਹਿਬਾਨ ਨੂੰ?
ਮੇਰਾ ਤਾਂ ਇਹ ਸੰਦੇਸ਼ ਆ ਵੀਰ ਕਿ ਆਪਾਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਜੋ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਆ ਉਹਨੂੰ ਅਪਣਾ ਕੇ ਆਪਾਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਪਿੰਡ ਵਿੱਚ ਚੰਗੀ ਪੰਚਾਇਤ ਬਣਾ ਕੇ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਪਿੰਡ ਦੀ ਸਰਕਾਰ ਹੁੰਦੀ ਆ, ਆਪਾਂ ਚੰਗੀ ਪੰਚਾਇਤ ਸਰਕਾਰ ਦੇ ਰੂਪ ਵਿੱਚ ਬਣਾ ਕੇ ਜਿਹੜੀਆਂ ਕੁਤਾਹੀਆਂ ਪਿਛਲੀਆਂ ਸਰਕਾਰਾਂ ਵਿੱਚ ਹੋਈਆਂ ਨੇ, ਭਾਵੇਂ ਉਹ ਅਕਾਲੀ ਸਰਕਾਰ ਲੰਘੀ ਆ ਤੇ ਭਾਵੇਂ ਆ ਝਾੜੂ ਵਾਲਿਆਂ ਦੀ ਸਰਕਾਰ ਚੱਲ ਰਹੀ ਆ, ਉਹ ਕੁਤਾਹੀਆਂ ਨੂੰ ਪਿੰਡਾਂ ਵਿੱਚੋਂ ਖਤਮ ਕੀਤਾ ਜਾ ਸਕੇ ਤੇ ਚੰਗੀ ਪੰਚਾਇਤ ਬਣਾ ਕੇ ਲੋਕਾਂ ਨੂੰ ਸਮਰਪਿਤ ਕੀਤੀ ਜਾਵੇ।
ਅਵਿਨਾਸ਼ ਦੇਵ, ਛੋਟਾ ਨਾਮ ਬਿੱਟੂ ਜੀ। ਮੇਰਾ ਪਿੰਡ ਚਵਿੰਡਾ ਦੇ ਮਜੀਠੇ ਹਲਕੇ 'ਚ ਪੈਂਦਾ ਜੀ। ਬਹੁਤ ਜ਼ਿਆਦੀਆਂ ਮੁਸ਼ਕਲਾਂ ਨਾਲ ਅਲੱਗ-ਅਲੱਗ ਪਿੰਡ ਮਜੀਠੇ ਹਲਕੇ 'ਚ ਆਉਣ ਡੀਆਂ, ਜਿਸ ਤਰ੍ਹਾਂ ਲਾ ਲਓ ਵੀ ਕਈਆਂ ਦੇ ਪਿੰਡਾਂ ਦੇ ਵਿੱਚ ਬਿਲਕੁਲ ਕਾਗਜ਼ ਰੱਦ ਕੀਤੇ ਗਏ ਆ। ਇੱਕ ਲਾਗੇ ਪਿੰਡ ਹੈ ਇੱਥੇ ਨਾਗੀ ਮੁੱਗੋ ਸੋਈ ਪਿੰਡ ਆ, ਉੱਥੇ ਫੌਜੀ ਵੀਰ ਆ ਜੋ ਹਾਕੀ ਦਾ ਪਲੇਅਰ ਹੈ ਤੇ ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦਾ ਹੈ, ਪਰ ਉਸ ਪਿੰਡ ਦੇ ਉਹਦੇ ਕਾਗਜ਼ ਵੀ ਰੱਦ ਕਰਤੇ। ਜਿਹੜੇ ਬੰਦੇ ਕੰਮ ਕਰਨ ਵਾਲੇ ਉਹਨਾਂ ਦੇ ਹੀ ਕਾਗਜ਼ ਰੱਦ ਕੀਤੇ ਆ। ਮਤਲਬ ਕਿ ਜਿਹੜੇ ਬੰਦੇ ਮੈਂ ਨਾ ਬਹੁਤ ਜ਼ਿਆਦਾ ਬੀਬੇ ਬੰਦੇ ਸਰਪੰਚ ਬਣ ਸਕਦੇ ਪਿੰਡ ਦੇ, ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ। ਜਿਹੜੇ ਬੰਦੇ ਦੀ ਲੋੜ ਵੀ ਨਹੀਂ ਉਹਨਾਂ ਬੰਦਿਆਂ ਦੇ ਕਾਗਜ਼ ਭਰੇ ਗਏ ਆ। ਬਹੁਤ ਵਧੀਆ ਓਕੇ ਚੱਲ ਰਹੇ ਨੇ। ਮੈਂ ਇਹੀ ਸਰਕਾਰ ਅਗਾੜੀ ਮੰਗ ਕਰਦਾ ਵੀ ਬੰਦੇ ਚੰਗਿਆਂ ਨੂੰ ਅਗਾੜੀ ਆਉਣਾ ਚਾਹੀਦਾ। ਇਸ ਤਰ੍ਹਾਂ ਸਹੀ ਨਹੀਂ ਲੱਗਦਾ ਵੀ ਵਧੀਆ ਬੰਦੇ ਨੂੰ ਅਗਾੜੀ ਆਉਣਾ ਚਾਹੀਦਾ ਹੈ।
ਜਿਹੜਾ ਕਾਗਜ਼ ਰੱਦ ਕਰਨ ਦਾ ਮਸਲਾ ਤੁਹਾਡੇ ਧਿਆਨ ਵਿੱਚ ਹੈ, ਕਿ ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਮਿਲੇ ਹੋ ਕਿ ਕੀ ਕਾਰਨ ਆ ਜਿਹੜੇ ਕਾਗਜ਼ ਰੱਦ ਹੋਏ ਆ?
ਬਸ ਕਾਰਨ ਕੋਈ ਨਹੀਂ ਜੀ, ਪਾਰਟੀ ਬਾਜੀ ਕਰਕੇ ਕਾਗਜ਼ ਰੱਦ ਹੁੰਦੇ ਆ ਜੀ।
ਨਹੀਂ, ਕੋਈ ਨਾ ਕੋਈ ਆਬਜੈਕਸ਼ਨ ਲਾਇਆ ਹੋਏਗਾ ਨਾ?
ਆਬਜੈਕਸ਼ਨ ਸਰ, ਅਸੀਂ ਗਏ ਹਾਂ ਨਾਗੀ ਦਫ਼ਤਰ ਵੀ ਗਏ ਹਾਂ, ਇਸ ਤਰ੍ਹਾਂ ਕਹਿ ਕੇ ਆਏ ਇੱਕ ਦੋ ਵਾਰਾਂ, ਕਹਿੰਦੇ ਪਈ ਨਹੀਂ, ਕੋਈ ਉਹਦਾ ਕੋਈ ਆਪਸ਼ਨ ਨਹੀਂ ਦਿੱਤੀ ਉਹਨਾਂ ਗਾੜੀ।
ਠੀਕ ਹੈ ਜੀ।
ਹਾਂਜੀ, thank.